ਸਾਡਾ ਬੰਦਾ ਜਿਹੜਾ ਮਾਰਿਆ ਉਹ ਵਾਪਸ ਲਿਆ ਕੇ ਦਿਓ। ਤੁਸੀਂ ਚੱਕ ਕੇ ਥਾਣੇ 'ਚ ਪਾਤੀ, ਉਸ ਤੋਂ ਬਾਅਦ ਕੇਸ ਹੁੰਦਾ। ਤੁਹਾਡਾ ਮੁਲਾਜ਼ਮ ਆਹ ਕੁਝ ਕਰ ਰਿਹਾ, ਤੁਸੀਂ ਉਹਨੂੰ ਕਿਉਂ ਥਾਣੇ 'ਚ ਪਾ ਰਹੇ ਹੋ?
ਸਾਡੇ ਕੋਲ ਹੀ ਆ।
ਆਹ ਤੁਹਾਡੇ ਕੋਲ ਤੁਸੀਂ ਆਹ ਤਾਂ ਬੰਦਿਆਂ ਦਾ ਬੰਦਾ ਆਹ ਤੁਹਾਡਾ ਕੀਤਾ ਹੈ ਤਾਂ ਤੁਹਾਡਾ ਥਾਣਾ ਹੈ।
ਫੁੱਟਬਾਲ ਖੇਲ ਰਹੇ ਤੇ ਬਾਕੀ ਬੈਠੇ ਤੇ ਨਾਲ ਆਪਾਂ ਵੀ ਨਾਲ ਹੀ ਬੈਠੇ ਹੋਏ ਤੇ ਤੇ ਅਚਾਨਕ ਪੰਜ ਕੁ ਬੰਦੇ ਆਏ, ਹੱਥਾਂ 'ਚ ਰਿਵਾਲਵਰ ਉਹਨਾਂ ਨੇ ਕੱਢੀਆਂ, ਸਿੱਧਾ ਉਹਨਾਂ ਨੇ ਸਾਡੇ ਤੇ ਮਤਲਬ ਲਾਈ ਹੈ ਸਿੱਧੀ। ਇੱਕ ਵਾਰੀ ਤੇ ਮੈਨੂੰ ਵੀ ਥ੍ਰੈਟ ਦੀ ਧਮਕੀ ਆਈ ਹੈ ਤੇ ਮੈਨੂੰ ਤਾਂ ਐਂ ਇੱਕ ਵਾਰੀ ਤੇ ਐਂ ਲੱਗਿਆ ਵੀ ਜਿਸ ਤਰ੍ਹਾਂ ਵੀ ਮੇਰਾ ਤਾਂ ਕੰਮ ਹੋ ਜਾਣਾ ਬਈ। ਤੇ
ਉਹ ਵਿਚਾਰਾ ਦਾ ਆ ਕੇ ਖੜਿਆ ਹੀ ਤਾਂ ਅੰਦਰ ਖੜਿਆ ਤਾਂ ਸਾਨੂੰ ਤਾਂ ਇਹ ਡਾਊਟਫੁਲ ਹੋ ਗਿਆ ਵੀ ਅ, ਬੰਬੀ ਨੂੰ ਥ੍ਰੈਟ ਕਾਲ ਆਈ ਵੀ ਹੈ, ਵੀ ਲੈ ਵੀ ਕੁਝ ਕੰਮ ਗਲਤ ਹੋ ਗਿਆ। ਅੱਛਾ ਐਂ ਡਰ ਕੇ ਖੜ ਗਏ ਵੀ ਹੋ ਕੇ ਗਿਆ। ਉਹ ਕਹਿੰਦਾ ਜੀ ਮੈਂ ਪੇਸ਼ੈਂਟ ਹੈ, ਮੈਨੂੰ ਬਾਹਰ ਜਾਓ। ਉਹਨਾਂ ਨੇ ਕਿਹਾ ਵੀ ਨਾ ਨਾ ਪਿੱਛੇ ਹਟ। ਸਾਰੇ ਬੈਠ ਜਾਓ ਆਪਣੀ ਆਪਣੀ ਜਗ੍ਹਾ। ਡਰੇ ਵੀ ਡਰੇ ਵੀ ਤਾਂ ਕਰੂੰਗਾ ਹੀ ਵੀ, ਡਰ ਗਏ ਭਾਈ ਸਾਰੇ ਹੀ। ਕਰਕੇ ਸਕਦੇ ਮੁਲਾਜ਼ਮਾਂ ਮੂਹਰੇ। ਉਹ ਕਹਿੰਦਾ ਜੀ ਅਸੀਂ ਮੁਲਾਜ਼ਮ ਹਾਂ। ਸਾਰੇ ਖੜ ਗਏ। ਉਹਨੂੰ ਪਿੱਛੇ ਨੂੰ ਕਿਹਾ, ਉਹ ਘਬਰਾ ਗਿਆ।
ਮੌਕੇ ਤੇ ਫਿਰ ਵੀ ਕਹਿ ਰਿਹਾ ਵੀ ਸਾਨੂੰ ਵੀ ਜਿਹੜੀ ਉੱਪਰ ਤੋਂ ਇਨਫੋਰਮੇਸ਼ਨ ਆਈ ਵੀ ਸੀ ਕਿ ਕੁਛ ਨਾ ਕੁਛ ਇੱਥੇ ਕੁਛ ਗਲਤ ਹੋ ਰਿਹਾ ਸੀ ਜਾਂ ਕੋਈ ਜੂਆ ਵਗੈਰਾ।
ਨਹੀਂ ਨਹੀਂ, ਗਲਤ ਕਾਹਦਾ ਹੋ ਰਿਹਾ? ਆਪਣੇ ਘਰਾਂ ਬੈਠੇ ਆ, ਜੋ ਮਰਜ਼ੀ ਕਰ ਰਹੇ ਆ। ਨਹੀਂ ਨਹੀਂ, ਆਪਣੇ ਘਰਾਂ ਬੈਠਦੇ ਆ ਅਸੀਂ, ਸੁਨਿਆਰਾਂ ਦੀਆਂ ਦੁਕਾਨਾਂ ਕਰ ਰਹੇ ਆ, ਕੋਈ ਜੂਏ ਸੱਟੇ ਵਾਸਤੇ ਥੋੜ੍ਹੀ ਕਰ ਰਹੇ।
ਹਾਂਜੀ।
ਸਰਕਾਰੀ ਮੁਲਾਜ਼ਮ ਨੇ, ਕੋਈ ਨਹੀਂ।
ਹਾਂਜੀ।
ਏਐਸਆਈ ਜਤਿੰਦਰ ਹੈ ਆਪਣਾ।
ਹਾਂਜੀ।
ਠੀਕ ਹੈ, ਸੀਆਈਏ ਸਟਾਫ 'ਚ ਸਾਰੇ ਪੋਸਟਡ ਨੇ।
ਹੂੰ।
ਆਪਣਾ ਹੈੱਡ ਕਾਂਸਟੇਬਲ ਜਿਹੜਾ ਹੈਗਾ ਸਿਮਰਜੀਤ ਹੈ, ਠੀਕ ਹੈ। ਉਹ ਤੋਂ ਬਾਅਦ ਕਾਂਸਟੇਬਲ ਸਪਿੰਦਰ ਹੈ।
ਹਾਂਜੀ।
ਕਾਂਸਟੇਬਲ ਹਰਪ੍ਰੀਤ ਸਿੰਘ ਹੈ।
ਹਾਂਜੀ।
ਸਬ ਇੰਸਪੈਕਟਰ ਪਰਮਿੰਦਰ ਸਿੰਘ ਹੈ।
ਓਕੇ ਸਰ, ਤੁਸੀਂ
ਪੰਜ ਬੰਦੇ ਦੀ ਟੀਮ ਹੈ, ਮੈਂ ਸੀਏ ਇੰਸਪੈਕਟਰ ਹਾਂ।
ਓਕੇ, ਤੁਹਾਡਾ ਨਾਮ?
ਰਵਾਨਗੀ ਕਰਕੇ ਆਏ ਸੀ, ਉਹ ਅਗਲੀ ਵੀ ਸੁਣ ਲਓ ਇੱਥੇ।
ਹਾਂਜੀ।
ਇੱਥੇ ਇਨਫੋਰਮੇਸ਼ਨ ਸੀ ਵੀ ਜੂਆ ਚੱਲਦਾ।
ਹਾਂਜੀ।
ਫਰਦਰ ਅੱਗੇ ਫ- ਅ, ਅਫਸਰ ਇਨਵੈਸਟੀਗੇਸ਼ਨ ਕਰ ਰਹੇ। ਪੰਜਾਂ ਨਾਂ ਕਲੀਅਰ ਹੋ ਗਏ ਤੁਹਾਨੂੰ?
ਠੀਕ ਹੈ ਜੀ।
ਜਿਹਨੇ ਗੰਨ ਕੱਢੀ ਉਹਦਾ ਨਾਮ ਕੀ ਹੈ ਜੀ?
ਜਿਹਦਾ ਨਾਮ, ਜਿਹਨੇ ਗੰਨ ਕੱਢੀ ਉਹਦਾ ਨਾਮ?
ਹਾਂਜੀ, ਕੀ ਗੱਲ ਹੈ ਉਹ
ਬਾਈ ਉਰੇ ਟਾਈਮ ਪਾਸ ਵਾਸਤੇ ਸਾਰੇ ਆਪਣੇ ਪਿੰਡ ਦੇ ਬਜ਼ੁਰਗ ਸਾਰੇ ਉਰੇ ਤਾਸ਼ ਖੇਲਦੇ ਟਾਈਮ ਪਾਸ ਵਾਸਤੇ ਆ ਕੇ। ਕੋਈ ਅ, ਜਿਨ੍ਹਾਂ ਦਾ ਹੈਗਾ ਉਹ ਕ- ਅ, ਬਹਿ ਗਿਆ ਨਾਲ, ਦੋ ਚਾਰ ਯਾਰ ਦੋਸਤ ਬਹਿ ਗਏ ਹੋਰ ਖੇਲਣ ਦੇ ਨਾਲ ਬਹਿ ਕੇ ਟਾਈਮ ਪਾਸ ਵਾਸਤੇ। ਠੀਕ ਹੈ ਜੀ। ਆਏ ਸੀ ਇਹ ਸਟਾਫ ਵਾਲੇ, ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਤੋਂ ਅ, ਕਿਹੜੇ ਮਹਿਕਮੇ ਤੋਂ ਤਾਂ ਉਹਨੇ ਧੱਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਤਾਂ ਉਹਨੂੰ ਹਾਰਟ ਅਟੈਕ ਆ ਗਿਆ।
ਕੀ ਗੱਲ ਹੋਈ ਹੈ?
ਅਸੀਂ ਤੁਹਾਨੂੰ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ ਰਹੇ ਹਾਂ ਜੀ। ਥੋੜਾ ਜਿਹਾ ਸਾਨੂੰ ਇਹ ਜਿਹੜਾ ਹੈਗਾ ਸਿਚੁਏਸ਼ਨ ਕੰਟਰੋਲ ਕਰ।
ਅ, ਇਹਨਾਂ ਦੇ ਫਾਦਰ ਸਾਹਿਬ ਹੈ ਬੱਬੂ ਬੱਬ- ਰਾਕੇਸ਼ ਕੁਮਾਰ ਸੋਨੀ।
ਹਾਂਜੀ।
ਮੈਂ ਨਾ ਉਹਨਾਂ ਦਾ ਮੇਰੇ ਮਾਸੜ ਜੀ ਸੀ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ। ਐਕਚੁਅਲੀ ਇਹ ਨਾ ਸਾਰੇ ਜਣੇ ਬੈਠੇ ਹੁੰਦੇ, ਸੋਮਵਾਰ ਸਾਡੀ ਮਾਰਕੀਟ ਕਲੋਜ਼ ਹੁੰਦੀ ਹੈ, ਟਾਈਮ ਪਾਸ ਲਈ ਬੈਠੇ ਹੁੰਦੇ। ਸਾਡਾ ਕੋਈ, ਮੇਰਾ ਨਾਮ ਵਿਸ਼ਾਲ ਜੰਡ ਹੈ, ਸਾਡਾ ਕੋਈ ਇੱਥੇ ਅੱਡਾ ਨਹੀਂ ਹੈ, ਜੂਆ ਅਸੀਂ ਖਿਲਾਉਂਦੇ ਕੁਛ ਨਹੀਂ। ਸਾਡਾ ਆਪਣਾ ਫਾਰਮ ਹੈ, ਬਹਿੰਦੇ ਸ਼ਾਮ ਨੂੰ ਸਾਰੇ ਬਹਿੰਦੇ ਨੇ ਟਾਈਮ ਪਾਸ ਲਈ, ਸਭ ਆ ਕੇ ਇੱਥੇ ਬੈਠਦੇ ਨੇ। ਸਾਡਾ ਦਰਵਾਜ਼ਾ ਵੀ ਖੁੱਲ੍ਹਾ ਹੀ ਹੁੰਦਾ, ਕੋਈ ਨਹੀਂ ਦਰਵਾਜ਼ਾ ਬੰਦ ਕੁਛ ਨਹੀਂ।
ਇਨਸਾਨ ਹੈ ਉਹ ਉਹ ਸਾਰਾ ਪਿੰਡ ਗਵਾਹੀ ਕਰਦਾ ਹੈ ਸਾਡਾ।
ਉਹ ਕੁਛ ਨਹੀਂ ਹੈ, ਸੋਮਵਾਰ ਦਾ ਦਿਨ ਸੀਗਾ, ਸਾਰੀ ਸ਼ੋਪ ਬੰਦ ਹੁੰਦੀ ਹੈ, ਕਲੋਜ਼ ਹੁੰਦੀ ਹੈ ਸਾਰੀ ਦੁਕਾਨਾਂ। ਤਾਂ ਉਹ ਬਸ ਇੱਕ ਮਨੋਰੰਜਨ ਵਾਸਤੇ ਨਾ, ਉਹਨਾਂ ਦੇ ਫਰੈਂਡ ਲਗਾ ਲਓ, ਕੁਛ ਲਗਾ ਲਓ, ਉਹ ਵੈਸੇ ਹੀ ਆਪਾਂ ਜਿੱਦਾਂ ਤੁਹਾਨੂੰ ਦੇਖੇ ਪਿੰਡ 'ਚ ਤਾਸ਼ ਵਗੈਰਾ ਆਰਾਮ ਨਾਲ ਖੇਡਦੇ, ਇੰਜੋਏ ਕਰਦੇ ਆ। ਉਹ ਵੈਸੇ ਹੀ ਬਸ ਸੋਮਵਾਰ ਦੀ ਛੁੱਟੀ ਕਰਕੇ ਟਾਈਮ ਪਾਸ ਕਰਦੇ ਆ, ਹੋਰ ਕੁਛ ਨਹੀਂ ਹੈ। ਸੋਮਵਾਰ ਨੂੰ ਟਾਈਮ ਪਾਸ ਕਰ ਰਹੇ ਸੀ। ਉਹ ਥੋੜ੍ਹਾ ਜਿਹਾ ਬਸ ਨਾਲ ਦੇਖਣ ਚਲੇ ਗਏ। ਉਹ ਦੇਖੋ, ਕੋਈ ਵੀ ਆਮ ਬੰਦਾ ਹੈ, ਉਹ ਜਾ ਸਕਦਾ, ਤੁਸੀਂ ਜਾ ਸਕਦੇ, ਮੈਂ ਜਾ ਜਾ ਸਕਦਾ। ਉੱਥੇ ਦੇ ਪਿੱਛੇ ਦੇ ਉਹ ਜਦੋਂ ਬੈਠੇ ਸੀ, ਹਾਲਾਂਕਿ ਮੇਰੇ ਚਾਚਾ ਜੀ ਹਲੇ ਪਹੁੰਚੇ ਵੀ ਨਹੀਂ ਸੀਗੇ, ਪਿੱਛੇ ਦੇ ਪੰਜ ਸੀਆਈ ਸਟਾਫ ਦੇ ਮੈਂਬਰ ਆਏ ਹੈ ਜੋ ਉਹਨਾਂ ਨੇ ਸਿਵਲ ਵਰਦੀ ਪਾਈ ਹੋਈ ਸੀ। ਨਾ ਉਹਨਾਂ ਨੇ ਦੱਸਿਆ ਸਾਨੂੰ ਵੀ ਹਾਂ ਕਿ ਕੋਈ ਸਿਵਲ ਵਰਦੀ 'ਚ ਹੈਗੇ ਸੀ। ਪਛਾਣ ਕੀਤਾ ਸਕਦੇ ਅਸੀਂ ਜਦ ਵਰਦੀ 'ਚ ਹੁੰਦੇ ਤਾਂ।
ਹੂੰ ਕੀ ਕੀਤੀ ਜਾ ਰਹੀ ਹੈ?
ਅਸੀਂ ਸਰ ਡੀਡੀਆਰ ਰਿਪੋਰਟ ਵਿੱਚ ਸਾਰਾ ਕੁਝ ਲਿਖਵਾ ਦਿਆ ਏ, ਜਿਹੜੀ ਬਣਦੀ ਕਾਰਵਾਈ ਉਹ ਤਾਂ ਕੱਲ੍ਹ ਹੀ ਪਤਾ ਲੱਗੂਗੀ, ਪਰ ਉਦੋਂ ਤੱਕ ਅਸੀਂ ਕ੍ਰਿਮੀਨੇਸ਼ਨ ਨਹੀਂ ਕਰਨਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸਾਡਾ ਸਾਰਾ ਪਿੰਡ ਸਾਡੇ ਨਾਲ ਖੜਿਆ। ਜਦੋਂ ਸਾਡੇ ਸਾਰੇ ਪਿੰਡ ਦੀ ਸਾਡੀ ਸਾਰਿਆਂ ਦੀ ਰਜ਼ਾਮੰਦੀ ਹੋਊਗੀ, ਅਸੀਂ ਤਦ ਹੀ ਕਰਾਂਗੇ, ਨਹੀਂ ਅਸੀਂ ਫਿਰ ਧਰਨਾ ਲਾਵਾਂਗੇ ਤੇ ਆਪਣੇ ਹਾਈਵੇ ਜਾਮ ਕੀਤਾ ਜਾਊਗਾ।
ਅੱਛਾ, ਮੌਕੇ ਤੇ ਦੱਸਿਆ ਜਾ ਰਿਹਾ ਵੀ ਕੋਈ ਹੋਰ ਵਿਅਕਤੀ ਵੀ ਸੀ ਜਿਹੜਾ ਹੁਣ ਐਡਮਿਟ ਹੈ, ਅਹ, ਜੇਰੇ ਇਲਾਜ ਹੈ।
ਸਰ ਹਾਂਜੀ, ਉਹ ਸੁਣੇ ਹਲੇ ਉੱਥੇ ਅਮਰਜੀਤ ਹੈ ਜੀ। ਦੇਖੋ, ਦੋ ਬੰਦਿਆਂ ਨੂੰ ਪੈਨਿਕ ਅਟੈਕ ਆਇਆ, ਤੁਸੀਂ ਆਪ ਸੋਚੋ ਮਾਹੌਲ ਕਿਹੋ ਜਿਹਾ ਹੋਊਗਾ, ਉਹਨਾਂ ਨੇ ਕਿੰਨੇ।
ਸੋ ਅੱਜ ਇੱਕ ਵੱਡਾ ਜਿਹੜਾ ਮਸਲਾ ਮੁੱਲਾਂਪੁਰ ਗਰੀਬਦਾਸ ਵਿਖੇ ਹੋਇਆ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਹੈ। ਉਹ ਵੀ ਜਿਹੜਾ ਮਾਮਲਾ ਅੱਜ ਤੁਹਾਡੇ ਸਾਹਮਣੇ ਰੱਖਿਆ ਸੀ ਤੇ ਨਾਲ ਅੱਜ ਪਰਿਵਾਰਕ ਮੈਂਬਰ ਥਾਣੇ ਵਿੱਚ ਪਹੁੰਚੇ ਸੀ। ਕੀ ਕਾਰਵਾਈ ਥਾਣੇ ਵਾਲੇ ਦੇ ਵੱਲੋਂ ਕੀਤੀ ਗਈ, ਸੋ ਪਰਿਵਾਰਕ ਮੈਂਬਰ ਨਾਲ ਗੱਲਬਾਤ ਕਰਦੇ ਤੇ ਹੋਰ ਵੀ ਪਿੰਡ ਨਿਵਾਸੀ ਪੰਚਾਇਤ ਮੈਂਬਰ ਇੱਥੇ ਮੌਜੂਦ ਸੀ। ਸੋ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਿਸ਼ੋ ਸੋਨੀ ਹੈ ਜੀ।
ਅੱਛਾ, ਤੁਸੀਂ ਕੀ ਲੱਗਦੇ ਉਹਨਾਂ ਦੇ?
ਇਹ ਮੇਰੇ ਚਾਚਾ ਜੀ ਲੱਗਦੇ ਸੀ।
ਅੱਛਾ, ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ ਕੀ ਗੱਲਬਾਤ ਹੋਈ ਸੀ ਜਿਹੜੀ ਪੂਰੇ ਦਿਨ ਦੇ ਵਿੱਚ ਹੋਈ।
ਸਰ, ਗੱਲਬਾਤ ਕੁਛ ਨਹੀਂ ਹੈ, ਮੇਰੇ ਚਾਚਾ ਜੀ ਹੈ, ਬਹੁਤ ਹੀ ਸ਼ਰੀਫ ਇਨਸਾਨ ਹੈ ਉਹ। ਉਹ ਸਾਰਾ ਪਿੰਡ ਗਵਾਹੀ ਕਰਦਾ ਹੈ ਸਾਡਾ। ਉਹ ਕੁਛ ਨਹੀਂ ਹੈ, ਸੋਮਵਾਰ ਦਾ ਦਿਨ ਸੀਗਾ, ਸਾਰੀ ਸ਼ੋਪ ਬੰਦ ਹੁੰਦੀ ਹੈ, ਕਲੋਜ਼ ਹੁੰਦੀ ਹੈ ਸਾਰੀ ਦੁਕਾਨਾਂ। ਤਾਂ ਉਹ ਬਸ ਇੱਕ ਮਨੋਰੰਜਨ ਵਾਸਤੇ ਨਾ, ਉਹਨਾਂ ਦੇ ਫਰੈਂਡ ਲਗਾ ਲਓ, ਕੁਛ ਲਗਾ ਲਓ, ਉਹ ਵੈਸੇ ਹੀ ਆਪਾਂ ਜਿੱਦਾਂ ਤੁਹਾਨੂੰ ਦੇਖੇ ਪਿੰਡ 'ਚ ਤਾਸ਼ ਵਗੈਰਾ ਆਰਾਮ ਨਾਲ ਖੇਡਦੇ, ਇੰਜੋਏ ਕਰਦੇ ਆ। ਉਹ ਵੈਸੇ ਹੀ ਬਸ ਸੋਮਵਾਰ ਦੀ ਛੁੱਟੀ ਕਰਕੇ ਟਾਈਮ ਪਾਸ ਕਰਦੇ ਆ, ਹੋਰ ਕੁਛ ਨਹੀਂ ਹੈ। ਸੋਮਵਾਰ ਨੂੰ ਟਾਈਮ ਪਾਸ ਕਰ ਰਹੇ ਸੀ। ਉਹ ਥੋੜ੍ਹਾ ਜਿਹਾ ਬਸ ਨਾਲ ਦੇਖਣ ਚਲੇ ਗਏ। ਉਹ ਦੇਖੋ, ਕੋਈ ਵੀ ਆਮ ਬੰਦਾ ਹੈ, ਉਹ ਜਾ ਸਕਦਾ, ਤੁਸੀਂ ਜਾ ਸਕਦੇ, ਮੈਂ ਜਾ ਜਾ ਸਕਦਾ। ਉੱਥੇ ਦੇ ਪਿੱਛੇ ਦੇ ਉਹ ਜਦੋਂ ਬੈਠੇ ਸੀ, ਹਾਲਾਂਕਿ ਮੇਰੇ ਚਾਚਾ ਜੀ ਹਲੇ ਪਹੁੰਚੇ ਵੀ ਨਹੀਂ ਸੀਗੇ, ਪਿੱਛੇ ਦੇ ਪੰਜ ਸੀਆਈ ਸਟਾਫ ਦੇ ਮੈਂਬਰ ਆਏ ਹੈ ਜੋ ਉਹਨਾਂ ਨੇ ਸਿਵਲ ਵਰਦੀ ਪਾਈ ਹੋਈ ਸੀ। ਨਾ ਉਹਨਾਂ ਨੇ ਦੱਸਿਆ ਸਾਨੂੰ ਵੀ ਹਾਂ ਕਿ ਕੋਈ ਸਿਵਲ ਵਰਦੀ 'ਚ ਹੈਗੇ ਸੀ। ਪਛਾਣ ਕੀਤਾ ਸਕਦੇ ਅਸੀਂ ਜਦ ਵਰਦੀ 'ਚ ਹੁੰਦੇ ਤਾਂ ਇਨਸਾਨ ਪਛਾਣ ਵੀ ਸਕਦਾ ਉਹਨੂੰ। ਉਹਨਾਂ ਨੇ ਆਂਦੇ ਹੀ ਮੇਰੇ ਚਾਚਾ ਜੀ ਪਹਿਲਾਂ ਬਾਥਰੂਮ ਕਰਕੇ ਹਲੇ ਅੰਦਰ ਐਂਟਰੀ ਕਰੇ ਤੇ ਨਾਲੇ ਉਹ ਐਂਟਰ ਕਰ ਗਏ। ਉਹਨਾਂ ਨੇ ਬਾਂਹ ਉਹਨਾਂ ਦੀ ਮਰੋੜ ਕੇ ਉਹਨਾਂ ਨੂੰ ਬੋਲਿਆ ਵੀ ਉਰੀ ਬੈਠ ਜਾ, ਤੇ ਤਿੰਨ ਬੰਦਿਆਂ ਨੇ ਰਿਵੋਲਵਰ ਕੱਢੀ ਉਹ 'ਚ, ਤਿੰਨ ਬੰਦਿਆਂ ਨੇ ਧੱਕਾ ਮੁੱਕੀ ਮਾਰਨ ਲੱਗ ਗਏ ਉਹ ਸਾਰਿਆਂ ਨੂੰ। ਦੇਖੋ, ਉਹਨਾਂ 'ਚ ਇੱਕ ਬੰਦਾ ਸਾਡਾ ਫੈਮਿਲੀ ਲਗਾ ਲਓ, ਉਹਨਾਂ ਨੂੰ ਪਹਿਲਾਂ ਵੀ ਥ੍ਰੈਟ ਆ ਚੁੱਕਿਆ ਸੀ। ਉਹਨਾਂ ਨੂੰ ਲੱਗਿਆ ਕਿ ਕੋਈ ਗੈਂਗਸਟਰ ਹਮਲਾ ਹੋ ਗਿਆ, ਉਹ ਇੰਨੇ ਜ਼ਿਆਦਾ ਡਰ ਗਏ ਤੇ ਇੱਕ ਉਹਨਾਂ ਨੇ ਅਬਿਊਜ਼ ਲੈਂਗੁਏਜ ਯੂਜ਼ ਕਰੀ। ਜਿੰਨਾ ਵੀ ਸੀ ਆਈ ਸਟਾਫ ਦੇ ਮੈਂਬਰ ਸੀ, ਉਹਨਾਂ ਨੇ ਸਾਰੀ ਅਬਿਊਜ਼ ਲੈਂਗੁਏਜ ਯੂਜ਼ ਕਰੀ।
ਉਹਨਾਂ ਨੇ ਗਾਲੀ ਗਲੋਚ ਕਰੀ ਹੈ। ਮੇਰੇ ਚਾਚਾ ਜੀ ਨਾ ਬਹੁਤ ਹੀ ਸ਼ਰੀਫ ਬੰਦੇ ਹੈ, ਉਹਨਾਂ ਨੂੰ ਨਾ ਥੋੜਾ ਜਿਹਾ ਵੀ ਇੰਨਾ ਕੁ ਡਰ ਪੈ ਗਿਆ ਕਿ ਉਹਨਾਂ ਨੂੰ ਸਾ- ਉੱਥੇ ਐਟ ਏ ਟਾਈਮ ਹੀ ਤੁਸੀਂ ਲਗਾ ਲਓ ਪੋਸਟ ਧੱਕਾ ਮਾਰਿਆ, ਜਦੋਂ ਧੱਕਾ ਮਾਰ ਕੇ ਉਹ ਨੀਚੇ ਗਿਰ ਗਏ, ਬੇਹੋਸ਼ੀ ਦੇ ਹਾਲਤ 'ਚ ਸੀ, ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਹੈ। ਅੰਨੇ ਨੂੰ ਸਾਨੂੰ ਜਦੋਂ ਸ- ਪਤਾ ਲੱਗਿਆ, ਸਾਨੂੰ ਕਾਲ ਆਈ ਹੈ ਵੀ ਤੁਹਾਡੇ ਚਾਚਾ ਜੀ ਨਾਲ ਇਦਾਂ ਹੋ ਗਿਆ, ਤਾਂ ਅਸੀਂ ਆਪਣੀ ਗੱਡੀ ਪਹਿਲਾਂ ਤਾਂ ਉੱਥੇ ਨਿਊ ਚੰਡੀਗੜ੍ਹ ਲੈ ਕੇ ਆਏ, ਹਸਪੀਟਲ ਹੈ ਮੁੱਲਾਂਪੁਰ 'ਚ। ਉੱਥੇ ਉਹਨਾਂ ਨੇ ਕਹਿਤਾ ਵੀ ਜਲਦੀ ਜਲਦੀ ਇਹਨਾਂ ਨੂੰ ਪੀਜੀਆਈ ਹੈ ਸੋਲਾਂ ਭਜਾ ਦਿਓ।
ਹੂੰ
ਜਦੋਂ ਅਸੀਂ ਸੋਲਾਂ ਸੈਕਟਰ ਲੈ ਕੇ ਗਏ ਹਸਪੀਟਲ ਸਰਕਾਰੀ 'ਚ, ਤਾਂ ਉੱਥੇ ਡਾਕਟਰਾਂ ਨੇ ਕਹਿਤਾ ਤਾਂ ਜੀ ਇਹ ਇਹਨਾਂ ਦੀ ਤਾਂ ਡੈੱਡ ਬੋਡੀ ਹੈ, ਇਹ ਇਹ ਇਹਨਾਂ 'ਚ ਸਾਹ ਨਹੀਂ ਹੈਗੇ।
ਹੂੰ ਹੂੰ
ਤਾਂ ਫਿਰ ਉਹ ਤੋਂ ਬਾਅਦ ਅਸੀਂ ਬਣਦੀ ਕਾਰਵਾਈ ਵਾਸਤੇ ਆਏ ਹੈ ਥਾਣੇ 'ਚ।
ਹੂੰ
ਇਹਨਾਂ ਨੇ ਹਲੇ ਸਾਡੀ ਸਾਰਾ ਬਿਆਨ ਲਿਖਤਿਆ ਹੈ। ਇਹ ਕਹਿੰਦੇ ਡੀਡੀਆਰ ਦੀ ਰਿਪੋਰਟ ਕੱਟ ਕੇ ਤੇ ਕੱਲ੍ਹ ਨੂੰ ਪੋਸਟਮਾਰਟਮ ਦੀ ਰਿਪੋਰਟ ਨਾਲ ਲਗਾ ਕੇ ਜੋ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਹੂੰ ਹੂੰ ਹੂੰ
ਦੇਖੋ, ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ ਅੱਛਾ। ਹੂੰ ਇਹ ਜਿਸ ਤਰੀਕੇ ਦੇ ਨਾਲ ਤੁਸੀਂ ਕਹਿੰਦੇ ਵੀ ਉੱਥੇ ਜਿਹੜੇ ਸੀਆਈ ਸਟਾਫ ਵਾਲੇ ਆ, ਅ, ਤਿੰਨ ਤੋਂ ਚਾਰ ਬੰਦੇ ਸੀ, ਤੇ ਮੌਕੇ ਤੇ ਜਿਹੜੇ ਕਾਬੂ ਕੀਤੇ ਗਏ ਉਹ ਕਿੰਨੇ ਬੰਦੇ ਸੀ?
ਹਾਂਜੀ ਸਰ, ਮੌਕੇ ਤੇ ਦੋ ਕਾਬੂ ਕੀਤੇ ਗਏ ਆ, ਤਿੰਨ ਭੱਜ ਗਏ ਆ।
ਹੂੰ। ਅੱਛਾ।
ਹਾਂਜੀ
ਅੱਛਾ, ਹੁਣ ਜਿਹੜੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਆ, ਉਹ ਤੁਹਾਨੂੰ ਉਹ ਤੇ ਭਰੋਸਾ ਹੈ? ਠੀ- ਅ, ਤਸੱਲੀ ਹੈ ਤੁਹਾਨੂੰ?
ਸਰ, ਦੇਖੋ, ਜਿੰਨੇ ਸੀਨੀਅਰ ਆਫੀਸਰ ਹੈ ਉਹਨਾਂ ਨੇ ਸਾਨੂੰ ਭਰੋਸਾ ਦਿਲਵਾਇਆ ਹੈ ਕਿ ਸਾਡੇ ਅਸੀਂ ਸਾਡੇ ਤੁਹਾਡੇ ਨਾਲ ਹੈ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਹੂੰ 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 ਜਿਹੜੀ ਤੁਸੀਂ ਕਾਰਵਾਈ ਚਾਹੁੰਦੇ ਸੀ ਉਹ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਸਰ ਡੀਡੀਆਰ ਰਿਪੋਰਟ ਵਿੱਚ ਸਾਰਾ ਕੁਝ ਲਿਖਵਾ ਦਿਆ ਏ, ਜਿਹੜੀ ਬਣਦੀ ਕਾਰਵਾਈ ਉਹ ਤਾਂ ਕੱਲ੍ਹ ਹੀ ਪਤਾ ਲੱਗੂਗੀ, ਪਰ ਉਦੋਂ ਤੱਕ ਅਸੀਂ ਕ੍ਰਿਮੀਨੇਸ਼ਨ ਨਹੀਂ ਕਰਨਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਹੂੰ ਹੂੰ ਹੂੰ
ਸਾਡਾ ਸਾਰਾ ਪਿੰਡ ਸਾਡੇ ਨਾਲ ਖੜਿਆ। ਜਦੋਂ ਸਾਡੇ ਸਾਰੇ ਪਿੰਡ ਦੀ ਸ- ਸਾਡੀ ਸਾਰਿਆਂ ਦੀ ਰਜ਼ਾਮੰਦੀ ਹੋਊਗੀ, ਅਸੀਂ ਤਦ ਹੀ ਕਰਾਂਗੇ, ਨਹੀਂ ਅਸੀਂ ਫਿਰ ਧਰਨਾ ਲਾਵਾਂਗੇ ਤੇ ਆਪਣੇ ਹਾਈਵੇ ਜਾਮ ਕੀਤਾ ਜਾਊਗਾ।
ਹੂੰ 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 ਅੱਛਾ, ਮੌਕੇ ਤੇ ਦੱਸਿਆ ਜਾ ਰਿਹਾ ਵੀ ਕੋਈ ਹੋਰ ਵਿਅਕਤੀ ਵੀ ਸੀ ਜਿਹੜਾ ਹੁਣ ਐਡਮਿਟ ਹੈ, ਅ, ਜੇਰੇ ਇਲਾਜ ਹੈ।
ਹਾਂ ਸਰ, ਹਾਂਜੀ, ਉਹ ਸੁਣਿਆ ਹਲੇ ਉੱਥੇ ਅਮਰਜੀਤ ਹੈ ਜੀ। ਦੇਖੋ, ਦੋ ਬੰਦਿਆਂ ਨੂੰ ਪੈਨਿਕ ਅਟੈਕ ਆਇਆ, ਤੁਸੀਂ ਆਪ ਸੋਚੋ ਮਾਹੌਲ ਕਿਹੋ ਜਿਹਾ ਹੋਊਗਾ, ਉਹਨਾਂ ਨੇ ਕਿੰਨੇ ਕੁ ਡਰਾਏ ਹੋਣੇ ਇਨਸਾਨ।
ਹੂੰ
ਕੋਈ ਆਮ ਸ਼ਰੀਫ ਬੰਦਾ ਹੀ ਡਰਦਾ ਹੁੰਦਾ, ਜੇ ਕੋਈ ਗੈਂਗਸਟਰ ਹੁੰਦਾ ਉਹ ਤਾਂ ਡਰਦਾ ਹੀ ਨਹੀਂ, ਉਹਨਾਂ ਉਹਨਾਂ ਨੂੰ ਪਹਿਲਾਂ ਹੀ ਭੇਤ ਪਿਆ ਹੁੰਦਾ, ਉਹਨਾਂ ਨਾਲ ਬੀਤੀਆਂ ਵੀ ਹੁੰਦੀਆਂ ਚੀਜ਼ਾਂ, ਉਹਨਾਂ ਨੂੰ ਕੀ ਫਰਕ ਪੈਣਾ ਦਾ।
ਹੂੰ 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 ਹੂੰ
ਇੱਕ ਆਮ ਇਨਸਾਨ ਕਰਕੇ ਹੀ ਉਹਨਾਂ ਨੂੰ ਦੋ ਬੰਦਿਆਂ ਨੂੰ, ਇੱਕ ਦਾ ਐਡਮਿਟ ਹੋਇਆ ਹੋਏ, ਉਹਦੇ ਗਲੂਕੋਸ ਵਗੈਰਾ ਲੱਗ ਰਿਹਾ, ਉਹਦੀ ਕੰਡੀਸ਼ਨ ਹਲੇ ਸਾਨੂੰ ਪਤਾ ਨਹੀਂ ਹੈ।
ਹੂੰ ਹੂੰ ਅੱਛਾ, ਜਿਸ ਵਿਅਕਤੀ ਦੀ ਮੌਤ ਹੋਈ ਵੈਸੇ ਕੀ ਕੰਮ ਕਰਦਾ ਹੈ ਉਹ?
ਸਰ, ਉਹਨਾਂ ਦਾ ਹਾਰਡਵੇਅਰ ਦੀ ਸ਼ੋਪ ਸੀਗੀ, ਪੁਰਾਣੀ ਸ਼ੋਪ ਹੈ, ਕਾਫੀ ਸਾਲਾਂ ਤੋਂ ਮੇਨ ਮਾਰਕੀਟ 'ਚ ਸ਼ੋਪ ਹੈ ਉਹਨਾਂ ਦੀ, ਵੀਹ ਸਾਲ ਤੋਂ ਉੱਪਰ ਦੀ ਦੁਕਾਨ ਹੈ।
ਹੂੰ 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 ਹੂੰ
ਉਹ ਬਸ ਆਪਣਾ ਉਹਨਾਂ ਨੂੰ ਕੰਮ ਸੀ ਸ਼ੋਪ ਤੋਂ ਘਰ, ਦੁਕਾਨ ਤੋਂ ਘਰ, ਔਰ ਉਸ ਤੋਂ ਇਲਾਵਾ ਕੋਈ ਨਹੀਂ ਹੈ। ਨੀਵੀਂ ਪਾ ਕੇ ਜਾਂਦੇ ਤੇ ਜੀ ਬਾਜ਼ਾਰ। ਉਹ ਤੁਹਾਨੂੰ ਸਾਰੇ ਪਿੰਡ ਸਾਡਾ ਖੜਿਆ ਜੀ ਸਾਰਾ, ਤੁਸੀਂ ਸਾਰੀ ਤਾਂ ਹੀ ਇਕੱਠ ਹੈ, ਸ਼ਰੀਫ ਬੰਦਾ ਹੈ ਜੀ, ਤਾਂ ਹੀ ਇਕੱਠ ਹੈ।
ਪਰਿਵਾਰ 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 ਦੇ ਵਿੱਚੋਂ ਪਿੱਛੇ ਕੌਣ ਕੌਣ ਹੈ?
ਸਰ, ਪਰਿਵਾ- ਪਰਿਵਾਰ ਦੇ ਵਿੱਚੋਂ ਦੋ ਉਹਨਾਂ ਦੇ ਮੁੰਡੇ ਹੈ, ਦੋ ਹੀ ਅਨਮੈਰਿਡ ਹੈ।
ਹੂੰ ਹੂੰ
ਹੁਣ ਤੁਸੀਂ ਆਪ ਸੋਚੋ, ਕਮਾਣੇ ਵਾਲਾ ਸਿਰਫ ਸਿਰਫ ਚਾਚਾ ਸੀ ਸਾਡੇ, ਰਕੇਸ਼ ਕੁਮਾਰ ਸੋਨੀ।
ਹੂੰ ਕੀ ਨਾਮ ਸੀ ਉਹਨਾਂ ਦੇ? ਹੂੰ ਠੀਕ ਹੈ। ਸੋ ਦੇਖੋ, ਅੱਜ ਪੂਰਾ ਪਿੰਡ ਜਿਹੜਾ ਇਕੱਠਾ ਹੋ ਕੇ ਇਹਨਾਂ ਦੇ ਨਾਲ ਖੜਿਆ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਪੁਲਿਸ ਦੇ ਵੱਲੋਂ ਢਿੱਲ ਕੀਤੀ ਜਾ ਰਹੀ ਸੀ ਕਾਰਵਾਈ ਵਿੱਚ, ਤੇ ਹੁਣ ਜਿਹੜਾ ਸਮਾਂ ਹੋ ਗਿਆ ਹੈ ਘੱਟੋ ਦਸ ਵਜੇ ਦਾ ਸਮਾਂ ਹੋ ਗਿਆ ਹੈ, ਤੇ ਇਹਨਾਂ ਦੇ ਵ- ਜਿਹੜੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਡੀਡੀਆਰ ਕੱਟ ਕੇ ਦਿੱਤੀ ਗਈ ਹੈ। ਸੋ ਜਿਹੜੀ ਅਗਲੀ ਕਾਰਵਾਈ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ ਵੀ ਕਿੱਦਾਂ ਦੀ ਜਿਹੜੀ ਕਾਰਵਾਈ ਹੋਵੇਗੀ।
ਦੇਖੋ ਸਰ, ਦੇਖੋ ਸਰ, ਸਰ ਦੇਖੋ, ਪਤਾ ਕੀ ਹੈ, ਅੱਜ ਕੱਲ ਹੈ ਨਾ, ਅੱਜ ਅੱਜ ਕੱਲ ਅੱਜ ਕੱਲ੍ਹ ਨਾ ਗੈਂਗਸਟਰਾਂ ਤੋਂ ਡਰ ਨਹੀਂ ਲੱਗਦਾ, ਅੱਜ ਕੱਲ੍ਹ ਪੁਲਿਸ ਵਾਲੇ ਹੀ ਗੈਂਗਸਟਰ ਬਣੇ ਹੋਏ ਆ।
ਕਿਹੜਾ ਕੀ ਕਿਹੜਾ ਬੰਦਾ ਬੋਲਣਾ ਚਾਹੁੰਦਾ, ਇੱਧਰ ਆ ਜਾਓ।
ਇਹ ਪੁਲਿਸ ਵਾਲੇ ਹੀ ਗੈਂਗਸਟਰ ਬਣੇ ਹੋਏ ਆ ਜੀ। ਦੇਖੋ, ਸਿਵਲ ਸਿਵਲ ਆਪਣਾ ਜਿਹੜਾ ਧੱਕਾ ਹੁੰਦਾ ਨਾ, ਸਭ ਤੋਂ ਜ਼ਿਆਦਾ ਉਹ ਪੁਲਿਸ ਵਾਲੇ ਹੀ ਕਰਦੇ ਆ। ਕਰਪਟ ਪੁਲਿਸ ਇੰਨੀ ਹੋਈ ਵੀ ਆ ਇੰਡੀਆ 'ਚ, ਕੋਈ ਕਾਨੂੰਨ ਦੀ ਧੱਜੀਆਂ ਉਡਾਈ ਵੀ ਇਹਨਾਂ ਨੇ, ਕੋਈ ਕਿਸੇ ਨੂੰ ਕੁਛ ਨਹੀਂ ਹੈ ਜੀ, ਕਿਸੇ ਨੂੰ ਡਰ ਨਹੀਂ ਹੈ। ਹਥਿਆਰ ਲੈ ਕੇ ਆਉਂਦੇ ਆ ਜੀ, ਆਮ ਬੰਦੇ ਵਾ ਹਥਿਆਰ ਤੰਨ ਦਿੰਦੇ ਆ, ਕੋਈ ਕਾਰਵਾਈ ਨਹੀਂ ਹੁੰਦੀ ਨਾ ਵਾ। ਹੁਣ ਤੁਸੀਂ ਆਪ ਦੇਖਿਓ ਕੱਲ੍ਹ ਨੂੰ ਕੀ ਕਾਰਵਾਈ ਹੋਊਗੀ, ਉਹ ਦੇਖ ਲਿਓ।
ਠੀਕ ਹੈ। ਸੋ ਬਿਲਕੁਲ ਹੋਰ ਵੀ ਇੱਥੇ ਜਿਹੜੇ ਅ, ਆਪਣੇ ਪਤਵੰਤੇ ਮੌਜੂਦ ਹੈ। ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਕਿ ਮੈਂ ਤਾਂ ਇਹੀ ਕਹਿਣਾ ਚਾਹ ਰਿਹਾ ਜੀ ਵੀ ਜਿਹੜੇ ਉਹ ਹੈ, ਮੇਰੇ ਪੜੋਸੀ ਵੀ ਹੈ, ਮੇਰੇ ਚਾਚਾ ਜੀ ਵੀ ਹੈ, ਸਾਡੇ ਭਾਈ ਵਾਲੇ ਨੇ, ਉਹਨਾਂ ਦੇ ਬਾਰੇ ਮਤਲਬ ਕਿ ਮੈਂ ਕੋਰੇ ਕਾਗਜ਼ ਤੇ ਲਿਖ ਕੇ ਵੀ ਦੇ ਸਕਦਾ ਵੀ ਉਹ ਇੱਕ ਬਹੁਤ ਹੀ ਅੱਛੇ ਇਨਸਾਨ ਤੇ ਕਿਸੇ ਗੱਲ ਕੋਈ ਲੇਗਾ ਦੇਗਾ ਨਹੀਂ, ਕੋਈ ਕੁਛ ਨਹੀਂ।
ਇੱਧਰ ਸਾਹਮਣੇ ਹੂੰ ਵਧੀਆ ਇਨਸਾਨ ਸੀ। ਹੂੰ ਹੂੰ
ਮਤਲਬ ਕਿ ਕਹਿਣ ਦਾ ਮਤਲਬ ਹੈ ਵੀ ਘਰ ਤੋਂ ਦੁਕਾਨ, ਦੁਕਾਨ ਤੋਂ ਘਰ।
ਹੂੰ ਹੂੰ
ਚਾਚਾ ਜੀ ਦੁਆ ਸਲਾਮੀ ਹੁੰਦੀ ਸੀਗੀ, ਹਾਂ ਭਤੀਜੇ ਠੀਕ ਹੈ, ਐਦਾਂ ਦੀ ਗੱਲ ਹੁੰਦੀ। ਬਲਕਿ ਐਦਾਂ ਦੀ ਜਿਹੜੀ ਉਹ ਚੀਜ਼ ਹੈ, ਇਹ ਲਾਪਰਵਾਹੀ ਕਹਿ ਲਓ ਜਾਂ ਕੁਝ ਕਹਿ ਲਓ, ਐਦਾਂ ਦਾ ਜਿਹੜਾ ਹਮਲਾ ਹੈ, ਇਹ ਇਹ ਕਹਿਣ ਦਾ ਮਤਲਬ ਹੈ ਕਿ ਜੇ ਸੀਆਈਏ ਸਟਾਫ ਕੋਈ ਹਮਲਾ ਮਤਲਬ ਕਿ ਕੁਝ ਪਕੜਨ ਜਾਂਦਾ ਵੀ ਹੈ, ਉਹਨਾਂ ਦਾ ਕੋਈ ਕਲੂ ਤਾਂ ਹੋਣਾ ਚਾਹੀਦਾ ਵੀ ਕਿੰਨੇ ਬੰਦੇ ਜਾ ਰਹੇ ਆ, ਕਿੰਨੇ ਨਹੀਂ ਜਾ ਰਹੇ, ਕਿਆ ਹੈ ਕਿਆ ਨਹੀਂ ਹੈ।
ਹੂੰ ਹੂੰ ਹੂੰ
ਜੇ ਪੰਜ ਬੰਦੇ ਆਏ ਆ ਤਾਂ ਦੋ ਪਕੜੇ ਗਏ, ਤਿੰਨ ਕਿੱਥੇ ਭੱਜ ਗਏ, ਕਿਉਂ ਭੱਜ ਗਏ?
ਜੀ ਉੱਥੇ ਕਿਹੜੇ ਉਗਰਵਾਦੀ ਦੇ
ਅਗਰ ਕੋਈ ਜਾਂ ਲੋਕਲ ਲੋਕਲ ਇੱਥੇ ਬੋਡੀ ਨੂੰ, ਸਾਡਾ ਜਿਹੜਾ ਥਾਣਾ, ਉਹਨਾਂ ਨੂੰ ਪਤਾ ਹੈ ਜਾਂ ਕਿ ਨਹੀਂ ਹੈ ਵੀ ਸਾਡੇ ਅੱਜ ਸੀਆਈਏ ਸਟਾਫ ਨੇ ਛਾਪਾ ਮਾਰਨਾ ਜਾਂ ਨਹੀਂ ਮਾਰਨਾ। ਕਿਸੇ ਵੀ ਡਿਪਾਰਟਮੈਂਟ 'ਚ ਚਲੇ ਜਾਓ ਤੁਸੀਂ, ਅਗਰ ਉਹ ਕਿਸੇ ਨੇ ਛਾਪਾ ਮਾਰਨਾ ਤਾਂ ਉਹਦੇ ਸੀਨੀਅਰ ਨੂੰ ਪਤਾ ਹੁੰਦਾ ਵੀ ਛਾਪਾ ਮਾਰਨਾ। ਅਗਰ ਪੰਜ ਬੰਦੇ ਆਏ ਹੈ, ਦੋ ਪਕੜੇ ਗਏ, ਤਿੰਨ ਕਿੱਥੇ ਕਿਉਂ ਭੱਜ ਗਏ? ਅਗਰ ਉਹ ਐਕਚੁਅਲੀ ਸਰਕਾਰੀ ਉਸ 'ਚ ਆਏ ਸੀਗੇ, ਉਹ ਕਿਉਂ ਭੱਜ ਗਏ?
ਹੂੰ
ਅਗਰ ਉਹ ਗਲਤ ਨਹੀਂ ਸੀਗੇ ਤਾਂ ਕਿਉਂ ਭੱਜ ਗਏ?
ਭੱਜ ਗਏ ਜਿਹੜਾ ਪੱਚੀ ਪੱਚੀ ਤੀਹ
ਠੀਕ ਨਹੀਂ ਜੀ? ਤੇ ਇਹ ਜਿਹੜੀ ਮਤਲਬ ਕਿ ਇਹ ਲੁਕਾ ਛਿਪੀ ਦਾ ਖੇਲ ਹੈ ਜਾਂ ਉਹ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਤਾਂ ਇਹ ਤਾਂ ਸ਼ਰਮਸ਼ਾਰ ਇਹ ਹੈ ਵੀ ਇੱਕ ਸਾਡੇ ਉਸ ਨੂੰ ਤਿਉਹਾਰ ਦੇਖੋ, ਹੁਣ ਤਿਉਹਾਰ ਦੇ ਮੌਕੇ ਤੇ ਕਿੰਨੇ ਬੰਦੇ ਖੜੇ ਆ ਸਾਰੇ।
ਹੂੰ
ਲਾਲਾ ਜੀ ਆਓ,
ਇੱਕ ਤਿਉਹਾਰ ਹੈ ਅੱਜ, ਬਹੁਤ ਵੱਡਾ ਤਿਉਹਾਰ ਹੈ ਸਾਡੇ ਪੰਜਾਬ ਦਾ, ਉਸ ਨੂੰ ਸਾਰੇ ਛੱਡ ਕੇ ਆਏ, ਕਿਉਂ ਆਏ ਹੈ?
ਹੂੰ ਹੂੰ ਠੀਕ ਹੈ।
ਕਿਸੀ ਕਰਕੇ ਆਏ ਹੈ?
ਅੱਛਾ, ਇਹ
ਉਹ ਸਾਡੇ
ਦੇਖੋ ਜੀ,
ਇਹ ਦੱਸੋ ਕਿ ਜਿਹੜੇ ਜਿਸ ਟਾਈਮ ਤੁਸੀਂ ਤੁਹਾਡੇ ਵੱਲੋਂ ਜਿਹੜੇ ਅੰਦਰ ਬੈਠੇ ਸੀ, ਗੱਲਬਾਤ ਕਰ ਰਹੇ ਸੀ, ਕਿਹੜੇ ਕਿਹੜੇ ਅਫਸਰਾਂ ਦੇ ਵੱਲੋਂ ਤੁਹਾਨੂੰ ਭਰੋਸਾ ਦਿੱਤਾ ਗਿਆ ਕਾਰਵਾਈ?
ਸਰ ਦੇਖੋ, ਬਾਈ ਨੇਮ ਤਾਂ ਮੈਨੂੰ ਪਤਾ ਨਹੀਂ ਹੈ, ਬਾਕੀ ਤਿੰਨ ਐਸਪੀ ਤੇ ਤੇ ਦੋ ਡੀਐਸਪੀ ਤੇ, ਬਾਕੀ ਮੌਕੇ ਦੇ ਐਸਐਚਓ ਤੇ ਸੀਗੇ ਮੁੱਲਾਂਪੁਰ ਦੇ, ਬਾਕੀ ਇੱਕ ਆਪਣਾ ਕੁਰਾਲੀ ਦੇ ਸ਼ਾਇਦ- ਸ਼ਾਇਦ ਐਸਐਚਓ ਹੈ ਉਹ।
ਹੂੰ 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 ਹੂੰ
ਬਾਕੀ ਕਾਫੀ ਮਤਲਬ ਕਾਫੀ ਸੀਨੀਅਰ ਬੈਠੇ ਸੀਗੇ।
ਕੱਲ੍ਹ ਦਾ ਟਾਈਮ ਦਿੱਤਾ ਹੈ ਤੁਹਾਨੂੰ?
ਕੱਲ੍ਹ ਦਾ ਸਾਨੂੰ ਟਾਈਮ ਦਿੱਤਾ ਉਹਨਾਂ ਨੇ, ਆਪਣੇ ਮੁੱਲਾਂਪੁਰ ਦੇ ਐਸਐਚਓ ਨੇ, ਵੀ ਸਵੇਰੇ ਜਾ ਕੇ ਉਹਨਾਂ ਕੀ।
ਜ਼ਿਆਦਾ
ਬਾਈ ਜੀ ਮੇਰੀ ਗੱਲ ਸੁਣੋ, ਆ ਹੈਗੇ ਉੱਥੇ ਆਪਣੇ ਲਾਲਾ ਜੀ,
ਨਹੀਂ, ਸਾਰੇ ਦੇ
ਇਹ ਉੱਥੇ ਨਾਲ ਹੈਗੇ ਸੀਗੇ।
ਜਿਹੜੀ ਲਾਲਾ ਜੀ ਇਹਨਾਂ ਦਾ ਨਾਮ ਹੈ, ਠੀਕ ਹੈ ਜੀ, ਓਨਰ ਹੈ ਜੀ ਉਹ, ਜਿੱਥੇ ਜਗ੍ਹਾ 'ਤੇ ਬੈਠੇ ਤੇ ਜੀ।
ਆ ਜਾਓ ਇੱਧਰ, ਆ ਜਾਓ। ਆ ਜਾਓ, ਇੱਧਰ ਨੂੰ ਆ ਜਾਓ।
ਇਹਨਾਂ ਕੇ ਬਿਆਨ ਲਓ ਜੀ।
ਅੱਛਾ, ਤੁਸੀਂ ਉਸ ਜਗ੍ਹਾ ਤੇ ਮੌਜੂਦ ਸੀ, ਕੀ ਗੱਲਬਾਤ ਹੋਈ ਮੌਕੇ ਤੇ?
ਹਾਂਜੀ ਹਾਂਜੀ ਬੈਠ
ਤੁਸੀਂ ਮੌਜੂਦ ਸੀ, ਕੀ ਗੱਲਬਾਤ ਹੋਈ ਦੱਸੋ।
ਹਾਂਜੀ ਹਾਂਜੀ। ਗੱਲਬਾਤ ਤਾਂ ਚਾਰ ਪੰਜ ਮੁਲਾਜ਼ਮ ਆਏ, ਉਹਨਾਂ ਨੇ ਪਿਸਟਲਾਂ ਕੱਢੀਆਂ, ਆ ਕੇ ਖੜ ਗਏ।
ਹੂੰ
ਉਹ ਵਿਚਾਰਾ ਤਾਂ ਆ ਕੇ ਖੜੇ ਹੀ ਤਾਂ ਅੰਦਰ।
ਹੂੰ
ਅੰਦਰ ਖੜਿਆ ਤਾਂ ਸਾਨੂੰ ਤਾਂ ਇਹ ਡਾਊਟਫੁਲ ਹੋ ਗਿਆ ਵੀ ਅ, ਬੰਬੀ ਨੂੰ ਥ੍ਰੈਟ ਕਾਲ ਆਈ ਵੀ ਹੈ, ਵੀ ਲੈ ਵੀ ਕੁਝ ਕੰਮ ਗਲਤ ਹੋ ਗਿਆ।
ਹੂੰ ਹੂੰ
ਅੱਛਾ ਐਂ ਡਰ ਕੇ ਖੜ ਗਏ ਵੀ ਹੋ ਕੇ ਗਿਆ। ਉਹ ਕਹਿੰਦਾ ਜੀ ਮੈਂ ਪੇਸ਼ੈਂਟ ਹੈ, ਮੈਨੂੰ ਬਾਹਰ ਜਾਓ। ਉਹਨਾਂ ਨੇ ਕਿਹਾ ਵੀ ਨਾ ਨਾ ਪਿੱਛੇ ਹਟ, ਸਾਰੇ ਬੈਠ ਜਾਓ ਆਪਣੀ ਆਪਣੀ ਜਗ੍ਹਾ। ਹੁਣ ਡਰੇ ਵੀ ਡਰੇ ਵੀ ਤਾਂ ਕਰੂੰਗੇ ਵੀ, ਡਰ ਕੇ ਭਾਈ ਸਾਰੇ ਹੀ ਕਰ ਕਹਿ ਸਕਦੇ ਨੇ ਮੁਲਾਜ਼ਮਾਂ ਮੂਹਰੇ। ਉਹ ਕਹਿੰਦਾ ਜੀ ਅਸੀਂ ਮੁਲਾਜ਼ਮ ਹੈ। ਸਾਰੇ ਖੜ ਗਏ। ਉਹਨਾਂ ਨੂੰ ਪਿੱਛੇ ਨੂੰ ਕਿਹਾ, ਉਹ ਘਬਰਾ ਗਿਆ।
ਹੂੰ ਹੂੰ ਤੇ ਮੌਕੇ ਤੇ ਫਿਰ ਦੇਖੋ। ਅੱਛਾ ਜੀ, ਕਿਹਾ ਪੁਲਿਸ ਪ੍ਰਸ਼ਾਸਨ ਵੀ ਕਹਿ ਰਿਹਾ ਵੀ ਸਾਨੂੰ ਵੀ ਜਿਹੜੀ ਉੱਪਰ ਤੋਂ ਇਨਫੋਰਮੇਸ਼ਨ ਆਈ ਵੀ ਸੀ ਕਿ ਕੁਛ ਨਾ ਕੁਛ ਇੱਥੇ ਕੁਛ ਗਲਤ ਹੋ ਰਿਹਾ ਸੀ ਜਾਂ ਕੋਈ ਜੂਆ ਵਗੈਰਾ ਖੇਲਿਆ ਜਾਂਦਾ ਸੀ।
ਨਹੀਂ ਨਹੀਂ, ਗਲਤ ਕਾਹਦਾ ਹੋ ਰਿਹਾ? ਆਪਣੇ ਘਰਾਂ ਬੈਠੇ ਆ, ਜੋ ਮਰਜ਼ੀ ਕਰ ਰਹੇ ਆ।
ਅਸੀਂ ਗਲਤ ਕਹਿੰਦੇ ਸੋਮਵਾਰ ਨੂੰ ਉਹ ਸਾਡਾ ਟਾਈਮ ਪਾਸ ਕਰਦੇ ਜੀ।
ਨਹੀਂ ਨਹੀਂ, ਆਪਣੇ ਘਰਾਂ ਬੈਠਦੇ ਆ ਅਸੀਂ, ਸੁਨਿਆਰਾਂ ਦੀਆਂ ਦੁਕਾਨਾਂ ਕਰ ਰਹੇ ਆ, ਕੋਈ ਜੂਏ ਸੱਟੇ ਵਾਸਤੇ ਥੋੜੀ ਕਰ ਰਹੇ।
ਅੱਛਾ, ਜਿਹੜਾ ਉੱਥੇ ਤੁਸੀਂ
ਉਹਦਾ ਇੱਕ ਟਾਈਮ ਪਾਸ, ਮਨੋਰੰਜਨ ਜਾਂ ਬੈਠ ਕੇ ਛੁੱਟੀ ਵਾਲੇ ਦਿਨ ਸੋਮਵਾਰ ਨੂੰ।
ਠੀਕ ਹੈ।
ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ, ਉੱਥੇ ਕੋਈ ਇਹੀ ਦਿੱਕਤ ਨਹੀਂ ਹੈ।
ਹੂੰ ਹੁਣ ਤੁਹਾਨੂੰ
ਹੁਣ ਜੇ ਕੋਈ ਤੁਸੀਂ ਵੀ ਆਉਂਦੇ, ਕੋਈ ਵੀ ਆਂਦਾ, ਅਸੀਂ ਐ ਥੋੜੀ ਕਹੋਗੇ ਵੀ ਜਾਓ ਜੀ। ਉਹ ਵਿਚਾਰਾ ਆਇਆ ਜਾਂ ਪਿਸ਼ਾਬ ਕਰਨ ਆਇਆ, ਖੜ ਗਿਆ।
ਹੂੰ ਅੱਛਾ, ਮੌਕੇ ਤੇ ਤੁਹਾਡੇ ਬੰਦੇ ਕਿੰਨੇ ਦੇ ਉੱਥੇ?
ਉੱਥੇ ਪੰਦਰਾਂ ਪੰਦਰਾਂ ਅਠਾਰਾਂ ਬੰਦੇ ਦੇ।
ਉੱਥੇ?
ਹਾਂ।
ਅੱਛਾ, ਪਹਿਲਾਂ ਵੀ ਉੱਥੇ ਕਿਸੇ ਤਰੀਕੇ ਦੇ ਨਾਲ ਖੇਡਦੇ ਆ, ਰੋਜ਼ ਹੀ ਖੇਡਦੇ ਆ ਕਿ ਕੋਈ?
ਰੋਜ਼ ਤਾਂ ਕੋਈ ਨਹੀਂ ਖੇਡਦਾ ਹੈ। ਸੋਮਵਾਰ ਨੂੰ ਵੀ ਅੱਜ ਮਾਲੀ ਆਇਆ ਸੀ। ਮਾਲੀ ਅਸੀਂ ਤਾਂ ਗਏ ਵੇ ਤੇ ਮੱਥਾ ਟੇਕਣ, ਸਾਡੇ ਆਉਣ ਤੋਂ ਪਹਿਲਾਂ ਬੈਠੇ ਤੇ।
ਹੂੰ ਹੂੰ
ਅਸੀਂ ਕਿਸੇ ਨੂੰ ਐ ਥੋੜੀ ਕਹਿ ਸਕਦੇ ਪਿੰਡ ਦੇ ਬੰਦੇ ਨੂੰ ਵੀ ਉੱਥੇ ਉੱਠ ਕੇ ਜਾਓ ਜੀ।
ਹੂੰ ਉਹ ਜਿਹੜੀ ਜਗ੍ਹਾ ਹੈ ਕਿਸ ਤਰੀਕੇ ਕੋਈ ਫਾਰਮ ਹਾਊਸ ਕਿਆ ਬਣਾਇਆ ਹੋਇਆ?
ਕੋਈ ਫਾਰਮ ਨਹੀਂ, ਉਦਾਂ ਬਗੀਚੀ ਹੈ।
ਉਹ ਇਹ ਬਗੀਚਾ ਤਾਂ ਇਹਨੇ ਬੈਠਣ ਉੱਠਣ ਲਈ ਬਣਾਇਆ ਵਾ ਜੀ ਉਹ।
ਨਾ ਨਾ, ਕੋਈ ਨਹੀਂ, ਬਗੀਚੀ ਹੈ ਬੈਠਣ ਨੂੰ ਬਣਾਈ ਵੀ।
ਠੀਕ ਹੈ। ਸੋ ਬਿਲਕੁਲ, ਸੋ ਅੱਜ ਸਾਰਾ ਜਿਹੜਾ ਪਿੰਡ ਇਕੱਠਾ ਹੋਇਆ ਹੈ, ਪੰਚਾਇਤ ਵੀ ਆਈ ਹੈ ਤੇ ਹੋਰ ਵੀ ਮੋਹਤਬਰ ਸੱਜਣ ਜਿਨ੍ਹਾਂ ਦੇ ਮੌਕੇ ਦੇ ਜਿਹੜੀ ਵਾਰਦਾਤ ਹੈ ਉਹ ਸਾਰੀ ਗੱਲਬਾਤ ਕਰੀ ਗਈ ਹੈ।
ਉਹ ਸੱਚ ਹੈ ਬਾਈ ਜੀ, ਇਹ ਮੈਂ ਕੋਈ ਇੱਕ ਪਰਸੈਂਟ ਵੀ ਝੂਠ ਨਹੀਂ ਹੈ।
ਅੱਗੇ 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 ਜਿਹੜੀ ਕਾਰਵਾਈ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਗੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਉਹ ਵੀ ਅਸੀਂ ਗੱਲਬਾਤ ਕਰਦੇ ਹਾਂ।
ਕੋਈ ਆ ਗਿਆ, ਮੈਂ ਐ ਨਹੀਂ।
ਸੋ ਮੌਕੇ ਤੇ ਪਰਿਵਾਰ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਨੇ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਉਹ ਵੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਤੇ ਨਾਲ ਦੀ ਨਾਲ ਅਸੀਂ ਜਿਹੜੇ ਮੌਕੇ ਤੇ ਅਫਸਰ ਐਸਪੀ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਜਿਹੜੀ ਗੱਲਬਾਤ ਅਸੀਂ ਸਵੇਰੇ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ ਉਹ ਤੁਹਾਡੇ ਸਾਹਮਣੇ ਰੱਖਾਂਗੇ।